ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਆਪਣੇ ਇਸ ਚੈਨਲ ਵਿੱਚ। ਆਪ ਜੀ ਨਾਲ ਇਤਿਹਾਸ ਸਾਂਝਾ ਕਰ ਰਿਹਾ ਹਾਂ ਗੋਲੀ ਚੱਲਦੀ ਗਈ। ਇਹ ਇਤਿਹਾਸਕ ਨਾਵਲ ਗਿਆਨੀ ਤਰਲੋਕ ਸਿੰਘ ਜੀ ਵੱਲੋਂ ਲਿਖਿਆ ਗਿਆ ਹੈ। ਇਸ ਕਿਤਾਬ ਵਿੱਚ ਬੱਬਰਾਂ ਦੀ ਵਿਥਿਆ, ਬੱਬਰਾਂ ਦਾ ਇਤਿਹਾਸ ਲਿਖਿਆ ਗਿਆ ਹੈ ਕਿ ਕਿੱਦਾਂ ਕੁਝ ਨੌਜਵਾਨਾਂ ਵੱਲੋਂ ਇੱਕ ਹਥਿਆਰਬੰਦ ਜਥੇਬੰਦੀ ਤਿਆਰ ਕੀਤੀ ਗਈ ਅਤੇ ਉਹਨਾਂ ਨੇ ਇਸ ਧਰਤੀ ਤੋਂ ਪਾਪੀਆਂ ਦਾ ਨਾਸ ਕੀਤਾ ਅਤੇ ਉਹਨਾਂ ਝੋਲੀ ਚੁੱਕਾਂ ਦਾ ਨਾਸ ਕੀਤਾ ਜੋ ਆਪਣਿਆਂ ਦਾ ਹੀ ਬਰਬਾਦੀ ਦੇ ਕਾਰਨ ਬਣ ਰਹੇ ਸਨ। ਇਤਿਹਾਸ ਨੂੰ ਅੱਗੇ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਅੱਗੇ ਹੱਥ ਜੋੜ ਕੇ ਬੇਨਤੀ ਹੈ, ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤਾਂ ਜੋ ਸਾਡਾ ਵੱਡਮੁੱਲਾ ਇਤਿਹਾਸ ਸਾਡੇ ਹੋਰਨਾਂ ਭੈਣਾਂ ਭਰਾਵਾਂ, ਖਾਸ ਕਰਕੇ ਸਾਡੀ ਨੌਜਵਾਨੀ ਤੱਕ ਪਹੁੰਚ ਸਕੇ। ਇਤਿਹਾਸ ਨੂੰ ਲੜੀਵਾਰ ਜੋੜਨ ਲਈ ਤੁਸੀਂ ਸਾਡੇ ਚੈਨਲ 'ਤੇ ਜਾ ਕੇ ਪਹਿਲੀਆਂ ਵੀਡੀਓ ਸੁਣ ਸਕਦੇ ਹੋ ਅਤੇ ਲੜੀਵਾਰ ਇਤਿਹਾਸ ਜਾਣ ਜਾਣ ਸਕਦੇ ਹੋ। ਅੱਗੇ ਸ਼ੁਰੂ ਕਰਦੇ ਹਾਂ। ਲਾਹੌਰ ਤੋਂ ਤਾਰਾਂ ਖੜਕੀਆਂ, ਚਿੱਠੀਆਂ ਤੁਰੀਆਂ, ਬੰਦੇ ਨਸਾਏ ਭਜਾਏ ਗਏ, ਬੱਬਰਾਂ ਨੂੰ ਫੜੋ, ਮਾਰੋ। ਜੋ ਵੀ ਕੋਈ ਇਹਨਾਂ ਦੀ ਸਹਾਇਤਾ ਕਰਦਾ ਹੈ ਉਸ ਨੂੰ ਲੁੱਟੋ ਤੇ ਉਜਾੜੋ। ਡਿਪਟੀ ਕਮਿਸ਼ਨਰ ਜਲੰਧਰ ਤੇ ਹੁਸ਼ਿਆਰਪੁਰ ਦੀ ਨੀਂਦ ਖਰਾਬ ਹੋ ਗਈ। ਪੁਲਿਸ ਕਪਤਾਨ ਘਬਰਾਏ ਫਿਰਨ ਲੱਗੇ। ਚੌਕੀਦਾਰ, ਜੈਲਦਾਰ, ਲੰਬੜਦਾਰ ਤੇ ਟੋ ਟੋਡੀ ਭੈ ਭੀਤ ਹੋ ਗਏ। ਜੇ ਰਾਤ ਬੀਤਦੀ ਤਾਂ ਦਿਨ ਦੀ ਸੁੱਖ ਮੰਗਦੇ, ਜੇ ਦਿਨ ਲੰਘ ਜਾਂਦਾ ਤਾਂ ਰਾਤ ਕੱਟਣੀ ਔਖੀ ਹੁੰਦੀ। ਉਹਨਾਂ ਨੂੰ ਦੂਹਰਾ ਡਰ ਸੀ, ਇੱਕ ਪਾਸੇ ਸਰਕਾਰ ਤੇ ਦੂਜੇ ਪਾਸੇ ਬੱਬਰ। ਸਰਕਾਰ ਵੱਲੋਂ ਹੁਕਮ ਆਉਂਦਾ, ਬੱਬਰਾਂ ਨੂੰ ਫੜਾਓ, ਉਹਨਾਂ ਦੀ ਸੂਹ ਕੱਢੋ, ਦੱਸੋ ਤੇ ਇਨਾਮ ਪ੍ਰਾਪਤ ਕਰੋ। ਮੁਰੱਬੇ ਮਿਲਦੇ ਜੇ ਨਗਦ ਰੁਪਈਏ ਦਿੱਤੇ ਜਾਂਦੇ ਹਨ, ਨਹੀਂ ਤੇ ਸਖਤੀ ਹੋਵੇਗੀ। ਦੁਆਬੇ ਸਮੇਤ ਰਿਆਸਤ ਕਪੂਰਥਲਾ ਦੇ ਪਿੰਡਾਂ ਵਿੱਚ ਢੰਡੋਰੇ ਪਿੱਟੇ ਗਏ, ਕੋਈ ਬੰਦਾ ਆਪਣੇ ਖੂਹ ਉੱਤੇ ਕਿਸੇ ਬੱਬਰ ਨੂੰ ਆਸਰਾ ਨਾ ਦੇਵੇ। ਜਿਹੜਾ ਆਸਰਾ ਦੇਵੇਗਾ ਜਾਂ ਰੋਟੀ ਖਵਾਏਗਾ, ਉਸ ਦਾ ਬਾਲ ਬੱਚੜਾ ਪੀੜਿਆ ਜਾਏਗਾ। ਬੱਬਰ ਦੇਸ਼ ਦੇ ਦੁਸ਼ਮਣ ਹਨ, ਸਰਕਾਰ ਦੇ ਬਾਗੀ ਹਨ, ਲੋਕਾਂ ਨੂੰ ਲੁੱਟਦੇ, ਚੋਰੀਆਂ ਕਰਦੇ, ਡਾਕੇ ਮਾਰਦੇ ਹਨ। ਬਚੋ, ਘਰੀਂ ਨਾ ਵੜਨ ਦਿਓ, ਪੁਲਿਸ ਦੀ ਸਹਾਇਤਾ ਕਰੋ, ਦੇਸ਼ ਦੇ ਅਮਨ ਨੂੰ ਖਤਰਾ ਹੈ। ਲੋਕ ਸਰਕਾਰ ਕੋਲੋਂ ਜ਼ਰੂਰ ਡਰਦੇ, ਪਰ ਸਹਾਇਤਾ ਬੱਬਰਾਂ ਦੀ ਹੀ ਕਰਦੇ। ਰੋਟੀਆਂ ਖਵਾਉਂਦੇ, ਲੀੜੇ ਬਣਾ ਕੇ ਦਿੰਦੇ, ਖੂਹਾਂ ਤੇ ਜੰਗਲਾਂ ਵਿੱਚ ਪਨਾਹ ਦਿੰਦੇ। ਪੁਲਿਸ ਨੂੰ ਹੁਕਮ ਦੇ ਹੁਕਮ ਮਿਲਿਆ, ਸਖਤੀ ਕਰੋ। ਫਿਰ ਪੁਲਿਸ ਨੇ ਸਖਤੀ ਕੀਤੀ। ਕਈਆਂ ਦੇ ਘਰ ਸਾੜੇ, ਖੇਤ ਉਜਾੜੇ ਤੇ ਕਈਆਂ ਦੀਆਂ ਬਹੂ ਬੇਟੀਆਂ ਦੀ ਨਿਰਾਦਰੀ ਕੀਤੀ ਗਈ। ਵਰਿਆਮ ਸਿੰਘ ਦੁਆਬੇ ਪੁੱਜ ਗਿਆ। ਉਹ ਲਾਇਲਪੁਰ ਵਿੱਚੋਂ ਨੱਠ ਆਇਆ। ਸਰਕਾਰੀ ਬੰਦਿਆਂ ਨੂੰ ਗੁਪਤ ਤੌਰ 'ਤੇ ਖਬਰ ਮਿਲੀ। ਸਰਦਾਰ ਵਰਿਆਮ ਸਿੰਘ ਨੂੰ ਫੜਨ ਵਾਸਤੇ ਪੁਲਿਸ ਹਰਕਤ ਵਿੱਚ ਆਈ। ਰਾਹ ਰੋਕੇ ਗਏ, ਪਿੰਡ-ਪਿੰਡ ਪੜਤਾਲ ਹੋਣ ਲੱਗੀ। ਜਿਹੜਾ ਦੱਸ ਪਾਏਗਾ ਉਸ ਨੂੰ ਇੱਕ ਮੁਰੱਬਾ ਮਿਲੇਗਾ, ਜਿਹੜਾ ਜਿਉਂਦੇ ਜਾਂ ਮੋਏ ਨੂੰ ਫੜਾਏ ਉਸ ਨੂੰ ਤਿੰਨ ਮੁਰੱਬੇ ਇਨਾਮ ਦਿੱਤੇ ਜਾਣਗੇ।
ਪਰ ਵਰਿਆਮ ਸਿੰਘ ਇੱਕ ਬੱਬਰ ਸ਼ੇਰ ਸੀ। ਉਸ ਨੇ ਕੱਖ ਪਰਵਾਹ ਨਾ ਕੀਤੀ। ਦੁਆਬੇ ਵਿੱਚ ਪੁੱਜ ਕੇ ਉਸ ਨੇ ਝੋਲੀ ਚੁੱਕ ਸੋਧੇ। ਗੁਪਤ ਤੌਰ 'ਤੇ ਸਰਦਾਰ ਕਿਸ਼ਨ ਸਿੰਘ ਨੂੰ ਮਿਲਿਆ। "ਜਥੇਦਾਰ ਜੀ, ਆਪ ਦੇ ਹੁਕਮ ਅਨੁਸਾਰ ਜਿੰਨੀ ਸੇਵਾ ਹੋ ਸਕੀ ਹੈ, ਕੀਤੀ ਹੈ। ਹੁਣ ਜਿਊਣਾ ਚਾਰ ਦਿਨ ਪ੍ਰਾਹੁਣਾ ਹੈ। ਵੈਰੀ ਪੁਲਿਸ ਤੇ ਫੌਜ ਦੇ ਹੱਥ ਤਾਂ ਆਉਂਦਾ ਨਹੀਂ, ਕਿਤੇ ਲੜਦਿਆਂ ਭਿੜਦਿਆਂ ਸ਼ਹੀਦੀ ਜ਼ਰੂਰ ਪ੍ਰਾਪਤ ਹੋ ਜਾਏਗੀ।" ਉਸ ਨੇ ਸਰਦਾਰ ਕਿਸ਼ਨ ਸਿੰਘ ਨੂੰ ਆਖਿਆ ਸੀ ਤੇ ਉਸ ਦੇ ਚਰਨਾਂ ਦੀ ਧੂੜ ਲੈ ਕੇ ਮੱਥੇ ਨੂੰ ਲਾਈ ਸੀ। "ਬਹਾਦਰ ਵਰਿਆਮ ਸਿੰਘ, ਤੇਰੇ ਕਾਰਨਾਮੇ ਪੁਰਾਤਨ ਸਿੰਘਾਂ ਵਰਗੇ ਹਨ। ਲੋਕ ਨਹੀਂ ਭੁੱਲਣਗੇ। ਜਦੋਂ ਭਾਰਤ ਆਜ਼ਾਦ ਹੋਇਆ ਤਾਂ ਤੇਰੀਆਂ ਕੁਰਬਾਨੀਆਂ ਦਾ ਮੁੱਲ ਪਏਗਾ। ਜਿਹੜੇ ਦੇਸ਼ ਧਰਮ ਖਾਤਰ ਮਰਦੇ ਹਨ, ਉਹ ਅਮਰ ਹੁੰਦੇ ਹਨ। ਕੋਈ ਦੇਸ਼ ਸੋਨੇ ਚਾਂਦੀ ਜਾਂ ਹੀਰਿਆਂ ਪੰਨਿਆਂ ਨਾਲ ਅਮੀਰ ਨਹੀਂ ਹੁੰਦਾ। ਦੇਸ਼ ਨੂੰ ਅਮੀਰ ਬਣਾਉਣ ਵਾਲੇ ਤੇਰੇ ਵਰਗੇ ਤਿਆਗੀ ਤੇ ਕੁਰਬਾਨੀ ਵਾਲੇ ਨੌਜਵਾਨ ਹੁੰਦੇ ਹਨ। ਉਹਨਾਂ ਦੀ ਪੂਜਾ ਹੁੰਦੀ ਹੈ। ਤਕੜੇ ਰਹੋ, ਸ਼ਹੀਦੀ ਦਾ ਸਮਾਂ ਆ ਪੁੱਜੇ ਤਾਂ ਹੱਸ ਕੇ ਸ਼ਹੀਦ ਹੋਣਾ।" ਸਰਦਾਰ ਕਿਸ਼ਨ ਸਿੰਘ ਨੇ ਵਰਿਆਮ ਸਿੰਘ ਨੂੰ ਉੱਤਰ ਦਿੱਤਾ ਸੀ। ਦੋਵੇਂ ਗਲ ਲੱਗ ਕੇ ਮਿਲੇ, ਘੁੱਟ-ਘੁੱਟ ਕੇ ਨਿੱਘੀਆਂ ਜੱਫੀਆਂ ਪਾਈਆਂ ਤੇ ਪ੍ਰੇਮ ਭਰੀ ਫ਼ਤਿਹ ਬੁਲਾਈ ਸੀ। ਰਾਤ ਦੇ ਹਨੇਰੇ ਵਿੱਚ ਪੈਦਲ ਤੇ ਘੋੜੇ ਉੱਤੇ ਵਰਿਆਮ ਸਿੰਘ ਨੇ ਲੰਮੇ ਪੰਧ ਕੀਤੇ ਸਨ। ਉਹ ਮਿੱਤਰਾਂ ਨੂੰ ਮਿਲਿਆ ਸੀ। ਉਸ ਨੇ ਆਪਣੇ ਸੰਬੰਧੀਆਂ ਨਾਲ ਗੱਲਾਂ ਕੀਤੀਆਂ ਸਨ। ਇੱਕ ਵਾਰ ਨਿਹਾਲੋ ਕੋਲ ਵੀ ਹੋ ਆਇਆ। ਸਭ ਨੂੰ ਇਹ ਆਖਦਾ ਰਿਹਾ, "ਅੰਨ ਜਲ ਦੀ ਖੇਡ ਦਾ ਤਾਂ ਕਿਸੇ ਨੂੰ ਪਤਾ ਨਹੀਂ, ਪਰ ਮੇਰੀ ਸ਼ਹੀਦੀ ਦਾ ਸਮਾਂ ਨੇੜੇ ਆ ਪੁੱਜਾ ਹੈ। ਪੁਲਿਸ ਜਾਂ ਫੌਜ ਨਾਲ ਟੱਕਰ ਜ਼ਰੂਰ ਇੱਕ ਨਾ ਇੱਕ ਦਿਨ ਹੋ ਕੇ ਹੀ ਰਹੇਗੀ। ਜਿਉਂਦੇ ਰਹੇ ਤਾਂ ਮਿਲਾਂਗੇ ਲੱਖ ਵਾਰੀਂ, ਮਰ ਗਏ ਤਾਂ ਯਾਦ ਕਰ ਛੱਡਣਾ ਜੀ।" ਉਹ ਸਭ ਨੂੰ ਆਖਦਾ ਫਿਰਿਆ। ਮੌਤ ਨੂੰ ਭੁਲਾ ਕੇ ਗੱਲਾਂ ਕਰਦਾ ਰਿਹਾ। ਇੱਕ ਦਿਨ ਗੱਲ ਸੱਚੀ ਹੋ ਗਈ। ਮੁਰੱਬਿਆਂ ਦੇ ਲਾਲਚ ਨੇ ਰੋਗ ਲਾਇਆ। ਝੋਲੀ ਚੁੱਕਾਂ ਨੇ ਸੂਹ ਦਿੱਤੀ ਕਿ ਵਰਿਆਮ ਸਿੰਘ ਆਪਣੇ ਪਿੰਡ ਧੁੱਗੇ ਵੱਲ ਗਿਆ ਹੈ। ਉਸ ਨੇ ਕਿਸੇ ਸੰਬੰਧੀ ਨੂੰ ਮਿਲਣਾ ਸੀ। ਜ਼ਰੂਰੀ ਗੱਲਾਂ ਕਰਨੀਆਂ ਸਨ। ਘੋੜ ਸਵਾਰ ਤੇ ਪੈਦਲ ਪੁਲਿਸ ਵਾਲੇ ਸਰਦਾਰ ਦਾ ਪਿੱਛਾ ਕਰਨ ਲੱਗੇ। ਪੂਰਬ ਦਿਸ਼ਾ ਤੋਂ ਸੂਰਜ ਉਦੇ ਹੋਇਆ। ਲਾਲ ਗੋਰਾ ਨਿਰਾ ਅੱਗ ਦਾ ਰੂਪ। ਅਗਨ ਦੇਵਤਾ ਦੇ ਜੋਸ਼ ਦੀ ਪ੍ਰਤੱਖ ਮੂਰਤ ਸੀ। ਉਸ ਦਿਨ ਦਾ ਸੂਰਜ। ਐਸੇ ਗਰਮ ਸੂਰਜ ਨੇ ਹੀ ਸੱਸੀ ਦੇ ਸਿਦਕ ਨੂੰ ਪਰਖਿਆ ਸੀ। ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਧਾਰਮਿਕ ਭਰੋਸੇ, ਜੀਵਨ ਦੀ ਅਡੋਲਤਾ ਅਤੇ ਅਕਾਲ ਪੁਰਖ ਤੋਂ ਪ੍ਰਾਪਤ ਕੀਤੀ ਸ਼ਕਤੀ ਨੂੰ ਦੇਖਿਆ ਸੀ। ਉਸ ਦੇ ਸਮੇਂ ਜਦੋਂ ਉਹ ਤੱਤੀ ਲੋਅ 'ਤੇ ਬਿਰਾਜਮਾਨ ਹੋਏ ਸਨ ਤੇ ਉੱਪਰੋਂ ਸੜਦੀ ਰੇਤ ਪੈਂਦੀ ਸੀ, ਤਦੋਂ ਸੂਰਜ ਵੀ ਅੱਗ ਦਾ ਮੀਂਹ ਵਰਸਾ ਰਿਹਾ ਸੀ। ਠੀਕ ਉਸੇ ਤਰ੍ਹਾਂ ਭਖਦਾ ਮਘਦਾ ਸੂਰਜ ਉਦੇ ਹੋਇਆ। ਉਸ ਦੀਆਂ ਤੇਜ਼ ਕਿਰਨਾਂ ਨੇ ਰਾਤ ਦੀ ਠੰਢੀ ਕੀਤੀ ਧਰਤੀ ਨੂੰ ਮੁੜ ਗਰਮ ਕਰਨਾ ਆਰੰਭ ਦਿੱਤਾ। ਸ਼ਾਇਦ ਸਤਿਗੁਰੂ ਜੀ ਦੇ ਸਿੱਖ ਦਾ ਸਿਦਕ ਵੇਖਣ ਵਾਸਤੇ, ਇਹ ਖ਼ਿਆਲ ਪਰਖਣ ਲਈ ਕਿ ਚਾਰ ਸੌ ਸਾਲ ਪਿੱਛੋਂ ਸਿੱਖੀ ਦੀ ਰੂਹ ਸਿੰਘ ਦੇ ਹਿਰਦੇ ਵਿੱਚ ਕਾਇਮ ਰਹੀ ਹੈ ਕਿ ਨਹੀਂ।
ਉਹ ਅੱਜ ਵੀ ਦੇਸ਼, ਧਰਮ ਤੇ ਨੇਕੀ ਬਦਲੇ ਹੱਸ-ਹੱਸ ਕੇ ਜਾਨ ਦੇ ਸਕਦਾ ਹੈ ਕਿ ਨਹੀਂ? ਛੋਟੇ ਘੱਲੂਘਾਰੇ ਦੇ ਸਮੇਂ ਸਿੰਘਾਂ ਵਾਂਗ ਸੜੀ-ਬਲੀ ਰੇਤ, ਜਿਸ ਬਾਰੇ ਹਾਸ਼ਮ ਕਵੀ ਨੇ ਕਿਹਾ। ਬਾਲੂ ਰੇਤ ਤਪੇ ਵਿੱਚ ਥਲ ਦੇ, ਜਿਉਂ ਜੋ ਭੁੰਨਣ ਭਠਿਆਰੇ। ਉੱਤੇ ਸਿੰਘ ਚੱਲਦਾ ਹੈ ਕਿ ਨਹੀਂ? ਦੁਸ਼ਮਣ ਨੂੰ ਦੇਖ ਕੇ ਮੌਤ ਨੂੰ ਨੰਗਾ ਨਾਚ ਕਰਦਿਆਂ ਤੱਕ ਕੇ ਉਹ ਘਬਰਾਉਂਦਾ ਹੈ ਕਿ ਨਹੀਂ? ਹਾਂ, ਉਹ ਦਿਨ ਵਰਿਆਮ ਸਿੰਘ ਵਾਸਤੇ ਅਨੋਖੀ ਪ੍ਰੀਖਿਆ ਦਾ ਦਿਨ ਚੜ੍ਹਿਆ ਸੀ। ਜਿਵੇਂ ਸ਼ੇਰ ਘਾਹੀ ਬਿਸਤਰੇ ਤੋਂ ਉੱਠਦਾ ਹੈ ਤੇ ਆਕੜ ਪਾਉਂਦਾ ਹੈ, ਤਿਵੇਂ ਸਤਿਗੁਰਾਂ ਦਾ ਸਿੰਘ ਜੰਗਲ ਵਿੱਚ ਕੁਦਰਤੀ ਵਿਛੇ ਭੋਂ ਬਿਸਤਰੇ 'ਤੇ ਸੁੱਤਾ ਜਾਗਿਆ। ਪਹਿਲੇ ਦਿਨ ਦਾ ਥੱਕਿਆ ਹੋਣ ਕਰਕੇ ਕੂਕ ਸੌਂ ਗਿਆ ਸੀ। ਉਹ ਇਕੱਲਾ ਸੀ। ਨੀਂਦ ਦੇ ਜਾਦੂ ਨੇ ਉਸ ਦੇ ਵੈਰੀ ਭੁਲਾ ਦਿੱਤੇ ਸਨ। ਬੇਫ਼ਿਕਰੀ ਨਾਲ ਸੌਂ ਗਿਆ। ਜੇਠ ਦਾ ਮਹੀਨਾ ਸੀ। ਜੰਗਲ ਵਿੱਚ ਠੰਢੀ ਹਵਾ ਉਸ ਨੂੰ ਥਾਪੜ ਕੇ ਮਾਂ ਵਾਂਗ ਸਵਾਲਦੀ ਸੀ। ਉਹ ਆਪਣੇ ਪਿੰਡ ਘੁੱਗੇ ਵੱਲ ਵਧਿਆ। ਭਾਵੇਂ ਭੇਸ ਬਦਲਿਆ ਹੋਇਆ ਸੀ, ਫਿਰ ਦਿਨੇ ਤੁਰਨਾ ਖ਼ਤਰੇ ਤੋਂ ਖਾਲੀ ਨਹੀਂ ਸੀ, ਪਰ ਉਸ ਨੂੰ ਕੋਈ ਚੇਤਾ ਨਾ ਰਿਹਾ। ਕਾਲ ਬਲੀ ਨੇ ਉਸ ਨੂੰ ਕਿਤੋਂ ਵੱਧ ਨਿਰਭੈਤਾ ਦੇ ਦਿੱਤੀ। ਜੰਗਲ ਵਿੱਚੋਂ ਨਿਕਲ ਕੇ ਖੁੱਲ੍ਹੇ ਖੇਤਾਂ ਵਿੱਚ ਦੀ ਤੁਰ ਪਿਆ। ਖੇਤਾਂ ਵਿੱਚ ਪੋਹਲੀ ਸੀ। ਪੋਹਲੀ ਦੇ ਕੰਡੇ ਵੱਜਦੇ ਸਨ, ਪਰ ਵਰਿਆਮ ਸਿੰਘ ਦਾ ਧਿਆਨ ਕੰਡਿਆਂ ਵੱਲ ਨਹੀਂ ਸੀ। ਉਸ ਨੂੰ ਚੁੱਭਦੇ ਹੋਣਗੇ, ਪਰ ਮਹਿਸੂਸ ਨਹੀਂ ਹੁੰਦੇ। ਖੇਤ ਲੰਘ ਕੇ ਖੇਤ ਲੰਘ ਕੇ ਉਹ ਪਹੇ ਕੋਲ ਪੁੱਜਿਆ। ਪਹੇ ਦੀਆਂ ਵੱਟਾਂ ਉੱਚੀਆਂ ਸਨ ਤੇ ਵੱਟਾਂ ਓਹਲੇ ਸਰਕੜਾ ਤੇ ਮੱਲੇ ਸਨ। ਉਸ ਪਹੇ ਵਿੱਚ ਤੁਰਦਾ ਤੇ ਬੈਠਾ ਬੰਦਾ ਨਜ਼ਰ ਨਹੀਂ ਸੀ ਆਉਂਦਾ। ਸਬੱਬੀ ਵਰਿਆਮ ਸਿੰਘ ਨੂੰ ਸ਼ੱਕ ਪਿਆ। ਉਸ ਨੇ ਰੁਕ ਕੇ ਸੋਚਿਆ, ਕਿਤੇ ਕੋਈ ਹੋਵੇ ਨਾ। ਉਹ ਪਹੇ ਤੋਂ ਹਟਵਾ ਖੇਤਾਂ ਵਿੱਚੋਂ ਦੀ ਇੱਕ ਨਗਰ ਵੱਲ ਤੁਰ ਪਿਆ। ਉਹਦਾ ਦਿਲ ਧੜਕਿਆ, ਮੱਥਾ ਟਣਕਿਆ। ਅੰਦਰੋਂ ਆਵਾਜ਼ ਆਈ, "ਵਰਿਆਮ ਸਿੰਘ, ਵੈਰੀ ਸਿਰ 'ਤੇ ਆ ਪੁੱਜਾ ਹੈ।" "ਐਵੇਂ ਵਹਿਮ, ਜੇ ਵੈਰੀ ਹੋਏਗਾ ਤਾਂ ਮੈਨੂੰ ਕੀ?" ਉਸਦੇ ਦਿਮਾਗ਼ ਦੀ ਦੂਸਰੀ ਆਵਾਜ਼ ਸੀ। ਉਹ ਦਸ ਕੁ ਕਦਮ ਵੀ ਅੱਗੇ ਨਹੀਂ ਸੀ ਹੋਇਆ ਕਿ ਗੋਲੀ ਚੱਲੀ। ਪੈਰਾਂ ਦਾ ਖੜਾਕ ਸੁਣਾਈ ਦਿੱਤਾ। ਉਹ ਹੁਸ਼ਿਆਰ ਹੋ ਗਿਆ। ਸੂਰਜ ਦੀ ਚਿੱਟੀ ਰੌਸ਼ਨੀ ਵਿੱਚ ਉਸ ਨੇ ਸਾਫ਼ ਦੇਖਿਆ, ਇੱਕ ਗੋਰਾ ਤੇ ਨਾਲ ਦੇਸੀ ਸਿਪਾਹੀ ਹਥਿਆਰਾਂ ਨਾਲ ਲੈਸ ਹੋਏ ਖਿੱਲਰ ਕੇ ਉਸ ਨੂੰ ਘੇਰਨ ਲਈ ਪਹੇ ਵਿੱਚੋਂ ਨਿਕਲੇ। ਸੂਹ ਮਿਲਣ 'ਤੇ ਉਹ ਰਾਹ ਰੋਕ ਕੇ ਬੈਠੇ ਸਨ। "ਕੀ ਕਰਮਾ ਵੀ ਬੇਈਮਾਨ ਨਿਕਲਿਆ?" ਵਰਿਆਮ ਸਿੰਘ ਨੇ ਆਪਣੇ 'ਤੇ ਸਵਾਲ ਕੀਤਾ। "ਉਸ ਤੋਂ ਬਿਨਾਂ ਕਿਸੇ ਨੂੰ ਪਤਾ ਨਹੀਂ ਸੀ ਕਿ ਮੈਂ ਕਿੱਧਰ ਨੂੰ ਜਾਣਾ ਹੈ। ਉਹ ਸ਼ਾਇਦ ਤਦੇ ਹੀ ਖਿਸਕ ਗਿਆ। ਚਲੋ ਵਾਹਵਾ, ਜੋ ਕੁਝ ਹੋ ਰਿਹਾ ਹੈ ਠੀਕ ਹੈ।" ਇਹ ਆਖ ਕੇ ਵਰਿਆਮ ਸਿੰਘ ਨੇ ਬੰਦੂਕ ਸੰਭਾਲੀ। ਕਰਮਾ ਉਸ ਦਾ ਸਾਥੀ ਸੀ ਅਤੇ ਰਾਹ ਵਿੱਚ ਮਿਲਿਆ ਸੀ। ਇੱਕ ਦਿਨ ਉਸ ਦੇ ਕੋਲ ਰਿਹਾ ਤੇ ਉਸ ਨੂੰ ਜੰਗਲ ਵਿੱਚ ਛੱਡ ਕੇ ਤਰਕਾਲਾਂ ਨੂੰ ਇਹ ਆਖ ਤੁਰ ਗਿਆ ਸੀ, "ਵਰਿਆਮ ਸਿਆਂ, ਆਪਾਂ ਫਿਰ ਧੁੱਗੇ ਪਰਸੋਂ ਮਿਲਾਂਗੇ। ਤੁਸਾਂ ਹਰਨਾਮੇ ਦੇ ਖੂਹ 'ਤੇ ਰਹਿਣਾ।"
ਕਾਰਤੂਸ ਤੇ ਲੋੜੀਂਦਾ ਸਮਾਨ ਲੈ ਆਵਾਂਗਾ। ਇੱਕ ਚਾਦਰ ਵੀ ਲਿਆਉਣਾ," ਤੁਰਦੇ ਕਰਮੇ ਨੂੰ ਵਰਿਆਮ ਸਿੰਘ ਨੇ ਆਖਿਆ ਸੀ। ਉਹ ਕਰਮੇ 'ਤੇ ਭਰੋਸਾ ਕਰਦਾ ਸੀ, ਪਰ ਲਾਲਚ ਵੱਡਿਆਂ-ਵੱਡਿਆਂ ਦੀ ਬੁੱਧੀ ਭ੍ਰਿਸ਼ਟ ਕਰ ਦਿੰਦਾ ਹੈ। ਲਾਲਚ ਨੇ ਅਨੇਕਾਂ ਦੇਸ਼-ਧਰੋਹੀ ਗੱਦਾਰ ਅਤੇ ਅਕ੍ਰਿਤਘਣ ਬਣਾ ਦਿੱਤੇ। ਕਰਮਾ ਵੀ ਝੋਲੀ ਚੁੱਕ ਦੇ ਆਖੇ ਲੱਗ ਗਿਆ। ਉਸ ਨੂੰ ਇਨਾਮ, ਇੱਜ਼ਤ, ਜਾਨ ਬਖ਼ਸ਼ੀ ਤੇ ਮੁਰੱਬਿਆਂ ਦਾ ਲਾਲਚ ਦਿੱਤਾ ਗਿਆ। ਜਦ ਉਹ ਫੜਿਆ ਗਿਆ ਸੀ ਤਾਂ ਪੁਲਿਸ ਕਪਤਾਨ ਨੇ ਉਸ ਨੂੰ ਵਰਿਆਮ ਸਿੰਘ ਨੂੰ ਫੜਾਉਣ ਬਦਲੇ ਭਾਰਾ ਲਾਲਚ ਦੇ ਕੇ ਕਿਹਾ ਸੀ ਕਿ ਜੇ ਉਹ ਬਚਨ ਦੀ ਉਲੰਘਣਾ ਕਰੇਗਾ ਤਾਂ ਉਸ ਦੇ ਪਿਛਲਿਆਂ ਨੂੰ ਖ਼ਤਮ ਕਰ ਦਿੱਤਾ ਜਾਵੇਗਾ। ਉਸ ਨੇ ਹਾਂ ਕੀਤੀ ਸੀ। ਉਹ ਮਿੱਤਰ-ਧਰੋਹੀ ਦਾ ਰੂਪ ਧਾਰਨ ਪਿੱਛੋਂ ਵਰਿਆਮ ਸਿੰਘ ਕੋਲ ਪੁੱਜਾ ਤੇ ਉਸ ਨੂੰ ਭਰੋਸਾ ਦਿਵਾਉਂਦਾ ਰਿਹਾ ਕਿ ਉਹ ਸੱਚਾ ਮਿੱਤਰ ਹੈ। ਇਹ ਸੂਹ ਲਾ ਕੇ ਵਰਿਆਮ ਸਿੰਘ ਨੇ ਕਿੱਧਰ ਨੂੰ ਕਦਮ ਪੁੱਟਣਾ ਹੈ ਤੇ ਘੁੱਗੇ ਕਦੋਂ ਜਾਣਾ ਹੈ। ਅਗਲੇ ਦਿਨ ਸੂਰਜ ਚੜ੍ਹਨ ਤੋਂ ਪਹਿਲਾਂ ਪੁਲਿਸ ਲੈ ਕੇ ਰਾਹ ਰੋਕ ਕੇ ਬੈਠਾ ਸੀ। ਗੋਰਾ ਪੁਲਿਸ ਕਪਤਾਨ ਸੀ। ਉਹ ਬਰਤਾਨਵੀ ਸਾਮਰਾਜ ਦੀ ਵੱਧ ਤੋਂ ਵੱਧ ਸੇਵਾ ਕਰਨ ਹਿੱਤ ਅੱਗੇ ਵਧਿਆ। ਭਾਰਤੀ ਸਿਪਾਹੀ ਉਸ ਦੇ ਨਾਲ ਸਨ। ਉਸ ਸਮੇਂ ਦੇ ਸਿਪਾਹੀਆਂ ਨੂੰ ਵਤਨ ਪਿਆਰ ਦਾ ਅਹਿਸਾਸ ਨਹੀਂ ਸੀ। ਇਸ ਕਰਕੇ ਉਹ ਦੁਆਬੇ ਦੀ ਖੁੱਲ੍ਹੀ ਉਜਾੜ ਵਿੱਚ ਫਿਰਦੇ ਗੋਰੇ ਮਿਸਟਰ ਗੇਲ ਦੀ ਰਾਖੀ ਕਰਦੇ ਸਨ, ਜਦੋਂ ਕਿ ਉਹਨਾਂ ਨੂੰ ਪਤਾ ਸੀ ਕਿ ਗੇਲ ਉਹਨਾਂ ਦੇ ਵਤਨੀ ਭਰਾਵਾਂ ਦੇ ਘਰ ਸਾੜਦਾ, ਧੀਆਂ-ਭੈਣਾਂ ਦੀ ਨਿਰਾਦਰੀ ਕਰਦਾ, ਵਤਨੀ ਭਰਾਵਾਂ ਨੂੰ ਫੜ-ਫੜ ਕੇ ਜੇਲ੍ਹਾਂ ਵਿੱਚ ਸੁੱਟੀ ਜਾਂਦਾ ਸੀ। ਉਹ ਚੁੱਪ ਸਨ, ਗੇਲ ਦੇ ਰਾਖੇ ਸਨ। ਉਹ ਬਰਤਾਨਵੀ ਸਾਮਰਾਜ ਦੇ ਨੌਕਰ ਸਨ। "ਵਰਿਆਮ ਸਿੰਘ, ਹਥਿਆਰ ਸੁੱਟ ਦੇ, ਲੜਨ ਦਾ ਯਤਨ ਨਾ ਕਰ, ਹੁਣ ਤੂੰ ਕਿਧਰੇ ਵੀ ਨਹੀਂ ਨੱਸ ਸਕੇਂਗਾ।" ਉੱਚੀ ਆਵਾਜ਼ ਵਿੱਚ ਦੂਰੋਂ ਹੀ ਵਰਿਆਮ ਸਿੰਘ ਨੂੰ ਚੇਤਾਵਨੀ ਕਰਾਈ ਗਈ। ਇਹ ਬੋਲ ਸੁਣ ਕੇ ਵਰਿਆਮ ਸਿੰਘ ਨੂੰ ਕ੍ਰੋਧ ਚੜ੍ਹ ਗਿਆ। ਉਸ ਦਾ ਚਿਹਰਾ ਲਾਲ ਹੋ ਗਿਆ, ਅੱਖਾਂ ਵਿੱਚ ਖ਼ੂਨ ਉਤਰ ਆਇਆ ਤੇ ਉਸ ਨੇ ਪੁਰਾਤਨ ਸਿੰਘਾਂ ਦੀ ਬਹਾਦਰੀ ਵਾਲੀ ਮਿਸਾਲ ਕਾਇਮ ਕਰ ਦਿੱਤੀ। ਉਸ ਦੇ ਕੰਨਾਂ ਵਿੱਚ ਇਹ ਬੋਲ ਗੂੰਜਿਆ, "ਸਵਾ ਲਾਖ ਸੇ ਏਕ ਲੜਾਊਂ, ਤਬੈ ਗੋਬਿੰਦ ਸਿੰਘ ਨਾਮ ਕਹਾਊਂ।" ਬਾਬਾ ਬੋਤਾ ਸਿੰਘ ਤੇ ਬਾਬਾ ਗੁਰਬਖ਼ਸ਼ ਸਿੰਘ ਵਾਂਗ ਇਕੱਲਾ ਹੀ ਦੇਸ਼ ਦੇ ਦੁਸ਼ਮਣਾਂ ਨਾਲ ਲੜਨ ਨੂੰ ਤਿਆਰ ਹੋ ਗਿਆ। ਇੱਕ ਵੱਟ ਦਾ ਆਸਰਾ ਲੈ ਕੇ ਬੈਠ ਗਿਆ। ਮੋਰਚਾ ਮੱਲ ਲਿਆ ਤੇ ਗੋਲੀ ਚਲਾ ਕੇ ਲੜਨ ਦੀ ਸੂਚਨਾ ਦੁਸ਼ਮਣ ਨੂੰ ਦਿੱਤੀ। ਉਸ ਗੋਲੀ ਨੇ ਇੱਕ ਸਿਪਾਹੀ ਨੂੰ ਠੰਢਿਆਂ ਕਰਕੇ ਦੱਸਿਆ ਕਿ ਵਤਨ ਤੋਂ ਕੁਰਬਾਨ ਹੋਣ ਵਾਲੇ ਜੋਸ਼ੀਲੇ ਬਹਾਦਰ ਕਦੇ ਹਥਿਆਰ ਨਹੀਂ ਸੁੱਟਦੇ। ਉਹਨਾਂ ਦੇ ਮਰਨ ਪਿੱਛੋਂ ਵੀ ਵੈਰੀ ਹਥਿਆਰ ਲੈ ਸਕਦਾ ਹੈ। ਗੇਲ ਦੇ ਹੁਕਮ ਨਾਲ ਵਰਿਆਮ ਸਿੰਘ ਨੂੰ ਘੇਰੇ ਵਿੱਚ ਲੈ ਲਿਆ ਗਿਆ। ਸੂਰਜ ਚੰਗਾ ਉੱਚਾ ਹੋ ਚੁੱਕਾ ਸੀ। ਸੂਰਜ ਦੀਆਂ ਕਿਰਨਾਂ ਧਰਤੀ ਨੂੰ ਸਾੜਨ ਲੱਗ ਪਈਆਂ। ਗੋਲੀ ਚੌਗਿਰਦਿਓਂ ਚੱਲਣ ਲੱਗ ਪਈ। ਇਕੱਲਾ ਵਰਿਆਮ ਸਿੰਘ ਬੈਠਾ ਹੋਇਆ ਫਿਰ-ਫਿਰ ਕੇ ਗੋਲੀ ਚਲਾਉਂਦਾ ਸੀ। ਉਸ ਦੀ ਬੰਦੂਕ ਵਿਚਲਾ ਮੈਗਜ਼ੀਨ ਖਾਲੀ ਹੋ ਗਿਆ। ਦੂਸਰੀ ਵਾਰ ਮੈਗਜ਼ੀਨ ਭਰਨ ਦਾ ਮੌਕਾ ਨਾ ਮਿਲਿਆ ਤੇ ਉਸ ਨੇ ਪਿਸਤੌਲ ਹੱਥ ਵਿੱਚ ਲਿਆ। ਦੂਸਰੇ ਪਾਸੇ ਮੁੜ ਕੇ ਲਾਗੇ ਆਉਣ ਵਾਲਿਆਂ ਨੂੰ ਦੂਰ ਰੱਖਣ ਦਾ ਯਤਨ ਕੀਤਾ, ਪਰ ਉਸ ਦਾ ਯਤਨ ਨਿਸਫਲ ਰਿਹਾ। ਵੈਰੀਆਂ ਨੂੰ ਰੋਕ ਨਾ ਸਕਿਆ। ਉਹ ਉੱਚਾ ਹੋਇਆ ਹੀ ਸੀ ਕਿ ਇੱਕਦਮ ਦੋ ਗੋਲੀਆਂ ਉਸ ਦੀ ਚੌੜੀ ਹਿੱਕ ਵਿੱਚ ਠਾਹ ਕਰਕੇ ਆ ਵੱਜੀਆਂ। ਉਹ ਡਿੱਗ ਪਿਆ।
ਪਰ ਵੈਰੀ ਨੂੰ ਹੌਸਲਾ ਨਾ ਪਿਆ ਅੱਗੇ ਹੋਣ ਦਾ। ਉਹ ਕਿੰਨਾ ਚਿਰ ਖ਼ਿਆਲ ਕਰਦੇ ਰਹੇ ਕਿਤੇ ਉਹ ਜਿਉਂਦਾ ਨਾ ਹੋਏ, ਉਹਨਾਂ ਨੂੰ ਗੋਲੀ ਨਾ ਮਾਰੇ। "ਆਗੇ ਬੜ੍ਹੋ!" ਮਿਸਟਰ ਗੇਲ ਨੇ ਗੁੱਸੇ ਨਾਲ ਸਿਪਾਹੀਆਂ ਨੂੰ ਹੁਕਮ ਦਿੱਤਾ। ਸਿਪਾਹੀ ਅੱਗੇ ਵਧੇ। ਸਰਦਾਰ ਵਰਿਆਮ ਸਿੰਘ ਸ਼ਹੀਦ ਹੋ ਚੁੱਕਾ ਸੀ। ਉਸਦਾ ਪੰਜ-ਭੂਤਕ ਸਰੀਰ ਅਜੇ ਗਰਮ ਸੀ ਤੇ ਉਸਦੀ ਹਿੱਕ ਵਿੱਚੋਂ ਲਹੂ ਦੀਆਂ ਤਤੀਰੀਆਂ ਵਗ-ਵਗ ਕੇ ਉਸਦੇ ਸਰੀਰ ਨੂੰ ਰੰਗੀ ਜਾ ਰਹੀਆਂ ਸਨ। "ਯੇ ਤੋ ਮਰ ਗਿਆ, ਮਰ ਗਿਆ, ਬਾਗ਼ੀ ਮਰ ਗਿਆ।" ਮਿਸਟਰ ਗੇਲ ਵਰਿਆਮ ਸਿੰਘ ਦੇ ਸਰੀਰ ਨੂੰ ਦੇਖ ਕੇ ਖੁਸ਼ ਹੋਇਆ ਤੇ ਬੋਲਿਆ। ਪਰ ਵਰਿਆਮ ਸਿੰਘ ਦੀ ਰੂਹ ਆਕਾਸ਼ ਵਿੱਚੋਂ ਹੱਸ ਕੇ ਆਖ ਰਹੀ ਸੀ, ਇੱਕ ਵਰਿਆਮ ਸਿੰਘ ਦੇ ਮਰਨ ਨਾਲ ਗੋਲੀ ਬੰਦ ਨਹੀਂ ਹੋਏਗੀ, ਜਿੰਨਾ ਚਿਰ ਗੋਰਾ ਰਾਜ ਖ਼ਤਮ ਨਹੀਂ ਹੋ ਜਾਂਦਾ, ਗੋਲੀ ਚੱਲਦੀ ਰਹੇਗੀ। ਲਓ ਜੀ, ਅੱਜ ਲਈ ਇੰਨਾ ਇਤਿਹਾਸ ਲੈ ਕੇ ਹਾਜ਼ਰ ਹੋਇਆ। ਇਤਿਹਾਸ ਪੜ੍ਹਦਿਆਂ, ਸੁਣਦਿਆਂ, ਸੁਣਾਉਂਦਿਆਂ ਸਮੇਂ ਬੇਅੰਤਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਹੋਈਆਂ ਹੋਣਗੀਆਂ। ਗੁਰੂ ਸਾਹਿਬ ਬਖਸ਼ਣਹਾਰ ਨੇ। ਗੁਰੂ ਸਾਹਿਬ ਅੱਗੇ ਅਰਦਾਸ ਹੈ ਕਿ ਅੱਗੇ ਤੋਂ ਸਹੀ ਇਤਿਹਾਸ ਪੜ੍ਹਨ, ਸੁਣਨ, ਸੁਣਾਉਣ ਦੀ ਸੋਝੀ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।